ਦਰ ਭੱਲਾ ਜੀ ਇਸ ਦੁਨੀਆ ਨੂੰ ਬਣਾਈ ਦੁਰੀਆ ਨੂੰ ਹਮੇਸ਼ਾ ਲਈ ਅਲਬਿਦਾ ਕਹਿ ਗਏ ਨੇ ਬੜੇ ਦੁਖ ਦੀ ਗੱਲ ਹੈ ਬੜੇ ਨੇਕ ਇਨਸਾਨ ਬੜੇ ਅੱਛੇ ਫਨਕਾਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਿਤੇ ਇੱਕ ਵਾਰ ਆਦੇ ਆ ਜਿਹੜੇ ਹੱਸਾ ਕੇ ਵੀ ਢਿੱਡੀ ਮਿਲਾਂਵਾ ਦਿੰਦੇ ਜਾਂਦੇ ਕੋਈ ਰੁਹਾ ਵੀ ਮੇਰਾ ਮਨ ਬੜਾ ਭਰਿਆ ਹੋਇਆ ਇਸ ਵੇਲੇ ਫਨਕਾਰ ਸਾਡੀ ਇਸ ਸਦਸਤੀ ਦੇ ਵਿੱਚੋਂ ਸਾਨੂੰ ਦਾ ਲਾ ਕੇ ਚਲਾ ਗਿਆ ਜੀ ਜੀ ਸਰਦਾਰ ਚੰਦਰ ਪੱਲਾ ਜੀ ਉਹ ਬਹੁਤ ਹੀ ਗੱਲ ਹੈ ਕਿ ਐਡੀ ਤੋਂ ਉਮਰ ਦੀ ਸੀ ਹੈਗੀ ਉਹਨਾਂ ਨੂੰ ਲੈਣਾ ਨਹੀਂ ਸੀ ਚਾਹੀਦਾ ਬੜੀ ਲੋਡਸ ਬਣਾ ਦੇ ਇਸ ਇੰਡਸਟਰੀ ਦੇ ਵਿੱਚ ਜਿਹੜੇ ਵੀ ਖੇਤਰ ਦੇ ਵਿੱਚ ਜਾ ਕੇ ਉਹ ਖੜੇ ਹੋਏ ਉਹਨਾਂ ਨੇ ਬਹੁਤ ਵੱਲਾ ਮਾਰੀਆਂ ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦਾ ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਪਰਮਾਤਮਾ ਚਰਨਾ ਦੇ ਵਿੱਚ ਨਿਵਾਸੇ ਤੇ ਉਹਨਾਂ ਦੇ ਪਰਿਵਾਰ ਘਾੜਾ ਮੰਨਣ ਦਾ ਬਲ ਬਣਦਾ ਹੈ ਉਹ ਵੀ ਕੰਪਨੀ ਉਹ ਵੀ ਮੈਕਅਪ ਰੱਖਦਾ ਯਾਰ ਕਿਹੜਾ ਪਹੁੰਚੇ ਉਹ ਕਿਹੜਾ ਚੋਣਿਆ ਪਹਿਲਾ ਵਾਹੂ ਦੀ ਕਾਰ